ਰੰਗਲੇ ਪੰਜਾਬ ਦੇ ਬਾਰੇ ਵੀ ਸਰਕਾਰ ਕਾਫੀ ਤਤਪਰ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਕਹਿੰਦੇ ਕਿ ਰੰਗਲੇ ਪੰਜਾਬ ਦੇ ਨਾਮ 'ਤੇ ਇੱਕ ਸੁਸਾਇਟੀ ਬਣਾ ਰਹੇ ਨੇ ਅਤੇ ਉਹਦੇ ਵਿੱਚ ਹੁਣ ਮਾਨ ਸਾਹਿਬ ਕਹਿ ਰਹੇ ਨੇ ਕਿ ਭਾਈ ਦਾਨ ਕਰਨ ਵਾਲੇ ਵੀ ਆਉਣ, ਕਰੋੜਪਤੀ ਹੋਣ ਅਤੇ ਭਾਵੇਂ ਐਨ ਆਰ ਆਈ ਹੋਣ, ਦਾਨ ਕਰਨ ਅਤੇ ਫਿਰ ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਵਾਂਗੇ।
ਪਹਿਲਾਂ ਖਜ਼ਾਨੇ ਨੂੰ ਵੇਖੋ ਵੀ ਖਜ਼ਾਨਾ ਕਦੇ ਖਾਲੀ ਹੋਇਆ?
ਹੂੰ।
ਇਹਦਾ ਮਤਲਬ ਇਹ ਆ ਕਿ ਜਿਹੜਾ ਦਾਨਾ ਕਹਿੰਦਾ ਸੀਗਾ ਕਿ ਖਜ਼ਾਨਾ ਕਦੇ ਖਾਲੀ ਹੁੰਦਾ, ਉਹਦੇ ਖਜ਼ਾਨੇ ਖਜ਼ਾਨੇ ਦੀ ਚੀਕ ਨਿਕਲੀ ਪਈ ਆ।
ਜੀ। ਹੂੰ।
ਤੇ ਫਿਰ ਸੱਦਿਆ ਜਾ ਰਿਹਾ। ਅੱਛਾ, ਅੱਗੇ ਕੀ ਹੋਇਆ? ਆ ਜਿਹੜੇ ਸਮਾਰਟ ਸਕੂਲ ਆ ਤੁਹਾਡੇ,
ਹੂੰ।
ਇਹ ਸਮਾਰਟ ਸਕੂਲ ਕਿਵੇਂ ਬਣੇ ਸੀ? ਪ੍ਰਵਾਸੀਆਂ ਦੇ ਸਹਿਯੋਗ ਨਾਲ, ਦਾਨੀਆਂ ਦੇ ਸਹਿਯੋਗ ਨਾਲ।
ਜੀ।
ਤੇ ਫਿਰ ਮਸ਼ਹੂਰੀ ਤੰਤਰ ਕਿਹਦਾ ਸੀਗਾ ਕਾਂਗਰਸ ਸਰਕਾਰ ਵੇਲੇ?
ਹੂੰ।
ਉਹਨਾਂ ਨੇ ਵੀ ਇਹੀ ਕੁਛ ਕੀਤਾ।
ਬਿਲਕੁਲ।
ਸਰ, ਇਹਨਾਂ ਨੂੰ ਤੇ ਬਿਨਾਂ ਮੰਗਿਆ ਤੋਂ ਪੈਸੇ ਮਿਲਦੇ ਸੀ। ਮਾਨ ਸਾਹਿਬ ਜਾ ਕੇ ਜਹਾਜ਼ ਤੋਂ ਉਤਰਦੇ ਸੀ ਤੇ ਲਗਜ਼ਰੀ ਲਾਈਫ ਸ਼ੁਰੂ ਹੋ ਜਾਂਦੀ ਸੀ।
ਹੂੰ।
ਹੁਣ ਮੈਂ ਬੰਦੇ ਵੀ ਕਿਹੜੇ ਗਿਣਾਵਾਂ ਵੀ ਜਿਹੜੇ ਬੰਦੇ ਮਤਲਬ ਕਿ ਜਿਨ੍ਹਾਂ ਨੂੰ ਪੈਸੇ ਦੀ ਕੋਈ ਘਾਟ ਹੀ ਨਹੀਂ, ਉਹ ਰਿਸੀਵ ਕਰਨ ਲਈ ਖੜੇ ਹੁੰਦੇ ਸੀ।
ਹੂੰ। ਜੀ। ਹੂੰ।
ਠੀਕ ਹੈ ਨਾ ਜੀ? ਮੈਂ ਚਲੋ ਪਰਸਨਲ ਲਾਈਫ 'ਚ ਨਹੀਂ ਜਾਂਦਾ ਹੁੰਦਾ। ਕਹਿਣ ਦਾ ਮਤਲਬ ਕਿ ਏਅਰਪੋਰਟ ਤੇ ਉਤਰੇ ਨਹੀਂ ਤੇ ਲਗਜ਼ਰੀ ਲਾਈਫ ਸ਼ੁਰੂ ਤੇ ਡਾਲਰ ਡਿੱਗਣੇ ਸ਼ੁਰੂ।
ਹੂੰ।
ਅੱਜ ਮੰਗਣੇ ਪੈ ਸੀ ਇਹ ਸਰ।
ਜੀ। ਹੂੰ।
ਆਮ ਆਦਮੀ ਪਾਰਟੀ ਤੇ ਤਾਂ ਤੁਹਾਨੂੰ ਪਤਾ ਜਾਂਚ ਚੱਲ ਰਹੀ ਹੈ, ਯਾਦ ਹੈ ਤੁਹਾਨੂੰ ਆ ਦੁਰਗੇਸ਼ ਪਾਠਕ ਹੋਰਾਂ ਵਾਲੀ ਕਿ ਇੰਨੇ ਡਾਲਰ ਇਹਨਾਂ ਨੇ ਬਾਹਰੋਂ ਮੰਗਾਏ ਸੀਗੇ।
ਚੱਲ ਰਹੀ ਹੈ, ਚੱਲ ਰਹੀ ਹੈ, ਬਿਲਕੁਲ। ਮੈਨੂੰ ਯਾਦ ਹੈ ਬਿਲਕੁਲ। ਹੂੰ ਹੂੰ। ਮੰਗਾਏ ਸੀ, ਬਿਲਕੁਲ।
ਠੀਕ ਹੈ ਨਾ ਜੀ? ਸੋ ਕਿੰਨੇ, ਮੈਂ ਤਾਂ ਹੈਰਾਨ ਆ ਕਿ ਕਿੰਨਾ ਕੁਝ ਇਕੱਠਾ ਹੁੰਦਾ ਸੀ ਯੂ ਐਸ ਚੋਂ, ਆਸਟ੍ਰੇਲੀਆ ਚੋਂ, ਕੈਨੇਡਾ ਚੋਂ ਪੂਰਾ ਭਰਪੂਰ ਸਮਰਥਨ ਆਇਆ ਜੀ।
ਹੂੰ।
ਡਾਲਰਾਂ ਵਾਲੀ ਕੋਈ ਕਸਰ ਨਹੀਂ ਛੱਡੀ ਐਨ ਆਰ ਆਈਜ਼ ਨੇ।
ਬਿਲਕੁਲ। ਵੋਟਾਂ, ਸਮਰਥਨ, ਪੈਸਾ, ਹਰ ਕੁਛ।
ਪਰ ਹੁਣ ਹੁਣ ਇਹ ਜਾ ਕੇ ਉੱਥੇ ਸਾਫਾ ਵਿਛਾਉਣ ਜੋਗੇ ਨਹੀਂ ਹੈਗੇ ਕਿ ਸਾਨੂੰ ਡੋਨੇਸ਼ਨ ਦਿਓ।
ਹੂੰ।
ਉਹਨਾਂ ਨੇ ਘੇਰ ਲੈਣਾ, ਉਹਨਾਂ ਦੇ ਕੋਲ ਤੇ ਟ੍ਰਾਂਜੈਕਸ਼ਨਾਂ ਨੇ
ਜੀ।
ਕਿ ਬਾਈ ਪਹਿਲਾਂ ਦਾ ਦਿਓ ਕਾ ਹਿਸਾਬ ਕਿਤਾਬ, ਉਹ ਕਿੱਧਰ ਗਿਆ?
ਦਿਓ ਹਿਸਾਬ ਦਿਓ। ਹੂੰ।
ਸੋ ਇਸ ਕਰਕੇ ਹੁਣ ਉਹ ਬਣਾਤੀ ਸੁਸਾਇਟੀ, ਸੁਸਾਇਟੀ ਜੀ Rangla Punjab Society ਆ। ਪਹਿਲੀ ਗੱਲ ਆ ਰੰਗਲਾ, ਤੁਸੀਂ ਆਏ ਸੋ ਰੰਗਲਾ ਪੰਜਾਬ ਬਣਾਉਣ, ਤੁਸੀਂ ਇਹ ਨਹੀਂ ਦੱਸਿਆ ਕਿ ਰੰਗਲੇ ਪੰਜਾਬ ਦੇ ਵਿੱਚ ਰੰਗ ਉਧਾਰੇ ਲੈਣੇ ਪੈਣਗੇ,
ਹੂੰ। ਜੇ ਲੋਕਾਂ ਨੇ ਕਰਨਾ ਤੇ ਫਿਰ ਤੇ ਉਹ ਆਪਦਾ ਆਪਦਾ ਕਰੀ ਜਾਂਦੇ ਆਪਦਾ ਜੋਗਾ।
ਵੀ ਪੇਂਟ ਸਾਨੂੰ ਉਧਾਰਾ ਲੈਣਾ ਪੈਣਾ ਜੇ, ਸਾਡੇ ਕੋਲ ਆਪਦੇ ਕੋਲ ਆਪਦਾ ਰੰਗ ਨਹੀਂ ਹੈ।
ਹੂੰ। ਜੀ।
ਤਾਂ ਰੰਗਲਾ ਪੰਜਾਬ ਯਾਨੀ ਇੱਕ ਗੱਲ ਸਾਬਤ ਹੋ ਗਈ ਕਿ ਹਾਲੇ ਤੱਕ ਪੂਰਨ ਤੌਰ ਤੇ ਰੰਗਲਾ ਪੰਜਾਬ ਰੰਗਲਾ ਨਹੀਂ ਹੋਇਆ, ਉਹਦੇ ਰੰਗ ਅਧੂਰੇ ਆ ਤੇ ਰੰਗ ਮੰਗਵੇਂ ਲਏ ਜਾ ਰਹੇ ਆ ਕਿ ਹੁਣ ਦਾਨ ਕਰੋ ਰੰਗ, ਵੀ ਆਪਾਂ ਇਹਨੂੰ ਰੰਗੀਨ ਕਰਨਾ।
ਹੂੰ। ਹੂੰ। ਜੀ ਜੀ।
ਤੇਰੀ ਜ਼ਿੰਦਗੀ ਰੰਗੀਨ ਰਵੇ, ਗਿੱਲ ਨੇ ਸਾਡੇ ਬੇਲੀ ਨੂੰ ਗੀਤ ਕਿੱਡਾ ਪਿਆਰਾ ਲਿਖਿਆ ਸੀ ਨਾ।
ਹੂੰ ਹੂੰ। ਜੀ ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਇਹ ਰੰਗਲਾ ਪੰਜਾਬ ਜਿਹੜੇ ਆ, ਇਹ ਕਹਿੰਦੇ ਕਿ ਰੰਗਲੇ ਪੰਜਾਬ ਸੋਸਾਇਟੀ ਦੇ ਜ਼ਰੀਏ, ਅੱਛਾ ਉਦਯੋਗਪਤੀ ਵੀ ਰੱਖ ਲਏ।
ਜੀ।
ਇਹ ਬਿਲਕੁਲ ਉੱਦਾਂ ਜਿੱਦਾਂ ਪ੍ਰਧਾਨ ਮੰਤਰੀ ਨੇ ਇੱਕ ਫੰਡ ਬਣਾਤਾ, ਪੀਐਮ ਕੇਅਰ ਫੰਡ। ਅਸੀਂ ਬਹੁਤ ਸਟੋਰੀਆਂ ਕੀਤੀਆਂ ਉਹਦੇ ਤੇ।
ਹੂੰ।
ਉਹਦੇ 'ਚ ਫੌਜ ਤੋਂ ਵੀ ਪੈਸੇ ਲੈ ਲਏ, ਰੇਲਵੇ ਵਾਲਿਆਂ ਤੋਂ ਪੈਸੇ ਲੈ ਲਏ, ਕਈ ਹਜ਼ਾਰ ਕਰੋੜ ਰੁਪਈਆ ਲੈ ਲਿਆ।
ਹੂੰ।
ਜਦੋਂ ਆਖਿਆ ਜੀ ਪ੍ਰਧਾਨ ਮੰਤਰੀ ਸਾਹਿਬ ਹਿਸਾਬ ਕਰ ਲਈਏ, ਉਹ ਕਹਿੰਦੇ ਪਰੇ ਉਹ ਕਾਹਦਾ ਹਿਸਾਬ ਹੋਏ?
ਕਿਹੜਾ ਹਿਸਾਬ? ਹੂੰ।
ਇਹ ਇਹੀ ਹਿਸਾਬ ਕਿਤਾਬ ਫਿਰ ਇੱਥੇ ਲੱਗਦਾ ਕਿ ਕਿਹੜੀ ਸੁਸਾਇਟੀ ਬਣਾ ਬੈਠੇ ਹੋ।
ਜੀ ਜੀ। ਹੂੰ।
ਸਰਕਾਰਾਂ ਕਦੇ ਇਸ ਤਰ੍ਹਾਂ ਮੈਨੂੰ ਨਹੀਂ ਲੱਗਦਾ ਕਿ ਕਰਦੀਆਂ ਹੋਣਗੀਆਂ ਕਿ ਯਾਰ ਉਹਨਾਂ ਨੂੰ ਇੱਕ ਅੱਡ ਤੋਂ ਸਰਕਾਰ ਚਲਾਉਣ ਵਾਸਤੇ ਜਾਂ ਪੰਜਾਬ ਨੂੰ ਵਧੀਆ ਖੁਸ਼ਹਾਲ ਕਰਨ ਵਾਸਤੇ ਇੱਕ ਕੋਸ਼ ਬਣਾਉਣਾ ਪਵੇ, ਤੁਸੀਂ ਉਦਾਂ ਹੀ ਅਪੀਲ ਕਰ ਦਿਓ।
ਹੂੰ। ਜੀ।
ਸਾਡਾ ਮੁੱਖ ਮੰਤਰੀ ਦਾ ਆਪਣਾ ਇੱਕ ਫੰਡ ਹੁੰਦਾ, ਤੁਹਾਨੂੰ ਪਤਾ ਹੀ ਆ, ਮੁੱਖ ਮੰਤਰੀ ਰਿਲੀਫ ਫੰਡ, ਤੁਸੀਂ ਉਹਦੇ 'ਚ ਪੈਸੇ ਪਾ ਸਕਦੇ ਹੋ।
ਹੂੰ। ਜੀ। ਹੁੰਦਾ।
ਜੇ ਕੋਈ ਕੁਦਰਤੀ ਵਿਪਤਾ ਆਉਂਦੀ ਹੈ ਤੁਸੀਂ ਉਹਦੇ 'ਚ ਵਰਤ ਸਕਦੇ ਹੋ, ਜਾਂ ਕੋਈ ਹੋਰ ਐਕਸ ਗ੍ਰੇਸ਼ੀਆ ਦੇਣੀ ਹੈ ਤੁਸੀਂ ਦਿਓ।
ਹੂੰ। ਜੀ।
ਇਹ ਅੱਡ ਤੋਂ ਸੁਸਾਇਟੀ ਚਲੋ ਜੋ ਵੀ ਆ, ਪਰ ਮੈਨੂੰ ਨਹੀਂ ਲੱਗਦਾ ਹੁਣ ਮਰ ਗਈ ਉਹ ਮਾਂ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ, ਉਹ ਐਨ ਆਰ I ਤਾਂ ਨਹੀਂ ਆ ਦਿੰਦੇ ਹੁਣ।
ਹੂੰ, ਉਹ ਗੱਲਾਂ ਨਹੀਂ ਰਹੀਆਂ।
ਹਾਂ, ਇਹਨਾਂ ਦੇ ਆਪਣੇ ਬੰਦੇ ਹੋ ਸਕਦਾ ਉਹ ਤਾਂ ਪਹਿਲਾਂ ਵੀ ਦਿੰਦੇ ਹੋਣਗੇ, ਪਰ ਜਿਵੇਂ ਅੱਗੇ ਲਾ ਵਾਢਿਓ ਪੰਜਾਬੀ ਐਨ ਆਰ I ਦਿੰਦਾ ਸੀਗਾ, ਆਮ ਆਦਮੀ ਪਾਰਟੀ ਦਾ ਸਮਰਥਕ ਐਨ ਆਰ I ਤਾਂ ਦੇਊਗਾ ਦਿਲ ਖੋਲ ਕੇ, ਉਹਨੇ ਤਾਂ ਕੀ ਕਰਨਾ, ਉਹ ਤਾਂ ਵਫਾਦਾਰ ਹੈ ਨਾ, ਮੈਂ ਉਹ ਹਮੇਸ਼ਾ ਉਹਨਾਂ ਦੀ ਵਫਾਦਾਰੀ ਦੀ ਕਦਰ ਕਰਦਾ।
ਜੀ। ਹੂੰ। ਜੀ। ਹੂੰ ਹੂੰ। ਜੀ।
ਪਰ ਜਿਹੜਾ ਆਮ ਪੰਜਾਬੀ ਐਨ ਆਰ I ਐ ਮਤਲਬ ਕਿ ਡਾਲਰ ਦਿਲ ਖੋਲ ਕੇ ਦਿੰਦਾ ਸੀਗਾ ਸਰ, ਉਹ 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 ਤਾਂ ਡੀਕਦੇ, ਕਹਿੰਦੇ ਇੱਕ ਵਾਰੀ ਆਓ ਤਾਂ ਸਹੀ, ਆਜੋ ਤੁਹਾਨੂੰ ਦਈਏ, ਆਜੋ ਤੁਹਾਨੂੰ ਦਈਏ ਹੁਣ ਬਈ ਗੁੜ ਦਾ ਭੇਲਾ।
ਜਿਹੜੇ ਪੰਜਾਬ ਦੀ ਭਲਾਈ ਬਾਰੇ ਸੋਚ ਕੇ ਪੈਸੇ ਦਿੱਤੇ ਸੀ ਉਹ। ਹੂੰ। ਬਾਕੀ ਦੇ ਦੋਸਤਾਂ ਨੇ ਆਪੇ ਹੀ ਦੱਸ ਦੇਣਾ।
ਤਾਂ ਗੱਲ ਇਹ ਆ ਕਿ ਇਹ ਤੇ ਜਾਂਦੇ ਨਹੀਂ, ਜੇ ਜਾਂਦੇ ਆ ਤੇ ਆਪ ਪਰਸਨਲ ਵਿਜ਼ਿਟ ਤੇ ਜਾਂਦੇ ਨੇ।
ਹੂੰ।
ਸੋ ਇਸ ਕਰਕੇ ਇਹ ਤੇ ਸਾਫ਼ ਆ ਕਿ ਦਿਵਾਲਾ ਨਿਕਲਿਆ ਪਿਆ ਆਰਥਿਕ ਤੌਰ ਤੇ। ਜਿਹੜੀਆਂ ਗੱਲਾਂ ਮੈਂ ਪਿਛਲੇ ਕਈ ਸਾਲਾਂ ਤੋਂ, ਵੈਸੇ ਤਾਂ ਪਿਛਲੀ ਸਰਕਾਰ ਤੋਂ ਹੀ ਕਹਿ ਕਹਿੰਦਾ ਆ ਰਿਹਾ ਕਿ ਹੈ ਨਹੀਂ ਪੱਲੇ ਕੱਖ ਨਹੀਂ ਉਹ ਪੱਲੇ ਸਰਦੂਲ ਦੇ, ਹਨਾ, ਇਹ ਹੈ ਨਹੀਂ ਕੁਝ ਵੀ।
ਹੂੰ। ਹੂੰ। ਹੂੰ।
ਇਹ ਹਾਂ ਆਂਦੇ ਹੁੰਦੇ ਥੋਥਾ ਚਣਾ ਬਾਜੇ ਘਣਾ, ਠੀਕ ਹੈ, ਚਣਾ ਥੋਥਾ ਵੱਜਦਾ ਘਣਾ ਹੈ, ਕੁਛ ਨਹੀਂ ਹੈ ਜੀ।
ਉਸਤਾਦ ਜੀ ਪਿਛਲੇ ਆਪੇ ਕਹਿ ਦਿੰਦੇ ਸੀ, ਇਹ ਬਸ ਅਜੇ ਕਹਿਣ ਨਹੀਂ ਲੱਗੇ। ਹੂੰ।
ਇਹ ਸਾਫ਼ ਹੈ, ਸਪਸ਼ਟ ਹੈ ਕਿ ਸਾਡੇ ਪੱਲੇ ਕੁਛ ਨਹੀਂ।
ਜੀ। ਬਸ ਕੱਲੀ ਠਾਹ ਠਾਈ ਹੈ, ਖੜਕੇ ਹੀ ਹੈ ਇਕੱਲੇ।
ਇੱਕ ਦਿਨ ਐਸਾ ਆਏਗਾ ਕਿ ਜਦੋਂ ਜਿਹੜੀਆਂ ਦੇਣਦਾਰੀਆਂ ਉਹ ਸਾਡੇ ਕੋਲ ਚੁਕਾਈਆਂ ਨਹੀਂ ਜਾਣਗੀਆਂ, ਤਾਰੀਆਂ ਨਹੀਂ ਜਾਣਗੀਆਂ, ਤੇ ਅਸੀਂ ਹੱਥ ਖੜੇ ਕਰ ਦਿਆਂਗੇ ਕਿ ਲਓ ਜੀ ਬਸ ਸਾਂਭੋ ਤੁਸੀਂ ਹੁਣ।
ਹੂੰ। ਜੀ, ਅਸੀਂ ਦੀਵਾਲੀਏ ਹੋ ਚੱਲੇ ਹਾਂ ਤੇ ਘਰ ਚੱਲੇ ਹਾਂ ਨਾਲ। ਪੰਜਾਬ ਕਿੰਗਸ ਹੀ ਦੱਸ ਰਹੇ ਨੇ, ਕਹਿੰਦੇ ਅਸੀਂ ਜਰਮਨੀ ਤੋਂ ਤੇ ਭਾਈ ਬਹੁਤ ਪੈਸਾ ਇਕੱਠਾ ਕਰਕੇ ਦਿੱਤਾ ਤੇ ਖੈਰ।
ਹਾਂ, ਵੇਖ ਲਓ ਯੂਰਪ ਦੇ ਵਿੱਚੋਂ।
ਹੂੰ ਹੂੰ।
ਹੂੰ
ਤੇ ਇਹ ਕਾਫੀ ਉਸ ਦਿਨ ਵੀ ਆਪਾਂ ਥੋੜ੍ਹੀ ਗੱਲ ਕੀਤੀ ਸੀ ਤੇ ਕਾਫੀ ਸਾਰੇ ਦੋਸਤ ਨਿਕਲੇ ਆਏ ਸੀ ਜਿਨ੍ਹਾਂ ਨੇ ਦੱਸਿਆ ਸੀਗਾ ਕਿ ਅਸੀਂ ਪੈਸਾ ਕਾਫੀ ਇਕੱਠਾ ਕਰਿਆ ਉਦੋਂ।
ਮੈਂ ਬਿਲਕੁਲ ਹੂੰ
ਸੀ ਐਮ ਰਿਲੀਫ ਫੰਡ ਦਾ ਆਡਿਟ ਕਹਿੰਦੇ ਹੁੰਦਾ ਭਾਜੀ, ਪਰ ਇਹਦੇ ਵਿੱਚ ਜਿਹੜਾ ਪੈਸਾ ਆਊਗਾ ਉਹ ਪ੍ਰਚਾਰ ਵਿੱਚ ਲਾਇਆ ਜਾ ਸਕਦਾ ਹੈ। ਜੀ, ਪਰਮਾਰ ਜੀ ਕਹਿ ਰਹੇ ਨੇ।
ਫਿਰ ਉਹੀ ਹੈ ਨਾ ਗੱਲ ਤੇ ਉਹੀ ਆ। ਚਲੋ ਪਤਾ ਨਹੀਂ ਹਿਸਾਬ ਕਿਤਾਬ ਕਿਵੇਂ ਦੇਣਗੇ, ਕਿਵੇਂ ਸੋਸਾਇਟੀ ਕੰਮ ਕਰੇਗੀ, ਪਰ ਜੇ ਤੁਸੀਂ ਪੀਐਮ ਵਾਲੀ ਗੱਲ ਕਰੋ, ਮੋਦੀ ਸਾਹਿਬ ਵਾਲੀ, ਪੈਸੇ ਲੈ ਕੇ ਕਿ ਹਿਸਾਬ ਨਹੀਂ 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 ਜੀ ਇਹਦਾ ਆਡਿਟ ਨਹੀਂ ਕਰਵਾ ਸਕਦੇ, ਉਹ ਨਹੀਂ ਕਰਵਾ ਸਕਦੇ, ਇਹਦੀ ਆਰਟੀਆਈ ਰਾਹੀਂ ਜਾਣਕਾਰੀ ਨਹੀਂ ਦੇ ਸਕਦੇ, ਬਸ ਫਿਰ ਤਾਂ ਠੀਕ ਠਾਕ ਆ।
ਹੂੰ। ਹੂੰ।
ਫਿਰ ਤੇ ਵਾਕਿਆ ਹੀ ਪੈਸਾ ਜਿਹੜਾ ਉਹ ਲੱਗੇਗਾ, ਦੂਜੇ ਪਾਸੇ ਲੱਗੇਗਾ।
ਹੂੰ ਬਸ ਜੀ।
ਤੇ ਲੁਧਿਆਣਾ ਇਲੈਕਸ਼ਨ ਤੋਂ ਐਨ ਪਹਿਲਾਂ ਰੰਗਲੇ ਪੰਜਾਬ ਦੀ Rangla Punjab Society ਬਣਾਉਣ ਦੀ ਕਿਵੇਂ ਯਾਦ ਆ ਗਈ?
ਹੂੰ।
ਨਹੀਂ ਅੱਜ ਤੈਨੂੰ ਕਿਵੇਂ ਅਚਾਨਕ ਆ ਗਈ ਸਾਡੀ ਯਾਦ ਗਰੀਬਾਂ ਦੀ? ਇਹ ਕਿੱਦਾਂ ਹੋ ਗਿਆ ਬਈ? ਸੋ ਇਸ ਕਰਕੇ ਪਤਾ ਹੈ ਕਿ ਤੁਸੀਂ ਜਿਸ ਤਰ੍ਹਾਂ ਧਨ ਜਿਹੜਾ ਉਹ ਪ੍ਰਚਾਰ ਤੰਤਰ ਅਤੇ ਚੋਣ ਦੀ ਜੋ ਤੁਹਾਡੀ ਮਸ਼ਕ ਹੁੰਦੀ ਹੈ ਉਹਦੇ ਵਿੱਚ ਲਿਜਾ ਕੇ ਲਾਇਆ, ਇਸ ਕਰਕੇ ਲੋਕ ਜਿਹੜੇ ਆ ਉਹ ਹੁਣ ਇੰਨਾ ਵਿਸ਼ਵਾਸ ਨਹੀਂ ਕਰਦੇ।
ਜੀ। ਹੂੰ ਹੂੰ ਬਿਲਕੁਲ।
ਗੱਲ ਇਹ ਹੈ ਨਾ ਕਿ ਇੱਕ ਗਾਣਾ ਸੀ, ਹੁਣ ਭਾਵੇਂ ਬਣ ਸੋਨੇ ਦੀ ਤੇਰਾ ਮੁੜ ਨਾ ਕਰਾਂ ਇਤਬਾਰ।
ਹੂੰ ਜੀ।
ਤੇ ਗੱਲ ਇਹ ਹੈ ਕਿ ਉਹ ਇਹੀ ਚੀਜ਼ ਹੁੰਦੀ ਹੈ ਕਿ ਤੁਸੀਂ ਜਦੋਂ ਵਕਾਰ, ਸੁਖਮ ਸਾਹਿਬ ਨਿੱਜੀ ਜ਼ਿੰਦਗੀ ਦਾ ਤਜਰਬਾ ਦੱਸਦਾ ਕਿ ਜਦੋਂ ਤੁਹਾਡਾ ਇਤਬਾਰ ਗਵਾਚ ਗਿਆ ਨਾ, ਤੁਹਾਡਾ ਵਕਾਰ ਨਹੀਂ ਬਚੇਗਾ।
ਹੂੰ ਬਿਲਕੁਲ।
ਵਕਾਰ ਤੁਹਾਡਾ ਯਾਨੀ ਛਵੀ ਕਹਿ ਲਓ ਅੱਜ ਦੀ ਪੀੜ੍ਹੀ ਦੇ ਹੁੰਦੇ, ਜਿਹੜਾ ਤੁਹਾਡਾ ਵਕਾਰ ਹੈ ਨਾ, ਵਕਾਰ ਤਦ ਤੱਕ ਹੈ ਜਦ ਤੱਕ ਤੁਹਾਡਾ ਵਿਹਾਰ ਵਧੀਆ ਹੈ ਜੀ, ਤੁਹਾਡਾ ਕਿਰਦਾਰ ਵਧੀਆ ਹੈ ਜੀ, ਠੀਕ ਹੈ ਨਾ।
ਹੂੰ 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 ਦਿੱਖ ਤੁਹਾਡੀ ਜਿਹੜੀ ਲੋਕਾਂ ਦੇ ਮਨਾਂ 'ਚ ਬਣੀ ਹੋਈ ਹੈ। ਹੂੰ ਜੀ, ਕਿਆ ਬਾਤ।
ਸੋ ਇਹ ਚੀਜ਼ ਆ ਕਿ ਹੁਣ ਤੁਹਾਡਾ ਇਤਬਾਰ ਹੀ ਨਹੀਂ ਰਹਿ ਗਿਆ, ਫਿਰ ਵਿਹਾਰ ਕਿਰਦਾਰ ਉਹ ਗੱਲਾਂ ਹੀ ਕਿਹੜੀਆਂ ਜੀ।
ਹੂੰ ਉਹ ਤੇ ਫਿਰ ਪਾਰ ਹੋ ਜਾਂਦੀਆਂ ਨੇ ਪਾਰ ਜੀ।
ਇਤਬਾਰ ਬਹੁਤ ਜ਼ਰੂਰੀ ਹੈ। ਜੇ ਤੁਹਾਡਾ ਇਤਬਾਰ ਹੈ ਨਾ ਲੋਕਾਂ ਨੂੰ, ਭਾਵੇਂ ਇੱਕ ਵੇਲਾ ਇੱਦਾਂ ਦਾ ਜੌਬਲੈਸ ਹੋ ਜਾਓ ਜਾਂ ਬਿਜ਼ਨਸ 'ਚ ਘਾਟੇ ਪੈ ਗਏ ਆ, ਬਸ ਸੰਭਲ ਜਾਂਦੇ ਹੋ ਤੁਸੀਂ।
ਹੂੰ
ਉਹਨਾਂ ਨੂੰ ਪਤਾ ਹੁੰਦਾ ਕਿ ਇਹ ਬੰਦਾ ਯਾਰ ਫਿਰ ਕੋਸ਼ਿਸ਼ ਕਰਕੇ ਕਾਮਯਾਬ ਹੋ ਜਾਏਗਾ ਔਰ ਜੋ ਅਸੀਂ ਕਰਾਂਗੇ ਨਾ ਇਹਦੇ ਲਈ ਇਹ ਦੁੱਗਣਾ ਦੁੱਗਣਾ ਮੋੜੂਗਾ, ਚਾਹੇ ਉਹ ਅਹਿਸਾਨ ਦੇ ਰੂਪ 'ਚ ਹੋਵੇ ਤੇ ਚਾਹੇ ਉਹ ਵਾਪਸੀ ਦੇ ਰੂਪ ਦੇ ਵਿੱਚ ਹੋਵੇ।
ਹੂੰ ਜੀ, ਦੁੱਗਣਾ ਕਰੇਗਾ, ਬਿਲਕੁਲ। ਹੂੰ ਜੀ ਜੀ ਬਿਲਕੁਲ ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਕਿਰਪਾ ਕਰਕੇ ਇੱਕ ਰਿਕੁਐਸਟ ਹੈ ਤੁਹਾਨੂੰ, ਦੁਬਾਰਾ ਤੋਂ ਅਕਸਰ ਹੀ ਕਰਦੇ ਹਾਂ, ਅੱਜ ਫਿਰ ਕਰਦੇ ਹਾਂ ਵੀ ਇੱਕੋ ਕਮੈਂਟ ਵਾਰੀ-ਵਾਰੀ ਤੁਸੀਂ ਕਾਪੀ ਨਾ ਕਰਿਆ ਕਰੋ, ਕਿਉਂਕਿ ਬਾਕੀ ਦੋਸਤ ਡਿਸਟਰਬ ਹੁੰਦੇ ਨੇ ਤੇ ਕਈ ਵਾਰੀ ਕੋਈ ਕੰਮ ਦੀ ਗੱਲ, ਕੋਈ ਕੰਮ ਦਾ ਕਮੈਂਟ ਜਿਹੜਾ ਉਹ ਵਿੱਚ ਰੁਲ ਜਾਂਦਾ। ਇੱਕੋ ਕਮੈਂਟ ਤੁਸੀਂ ਵਾਰ-ਵਾਰ ਕਰਦੇ ਹੋ, ਤੁਹਾਡਾ ਨਾਮ ਪੜ੍ਹਿਆ ਗਿਆ ਪੰਜਾਬ ਜੀ, ਤੁਸੀਂ ਹੁਣ ਕਿੰਨੇ ਵਾਰੀ ਇੱਕੋ ਹੀ ਗੱਲ ਕਰਨੀ ਹੈ ਦੱਸੋ। ਚਲੋ ਖੈਰ, ਇਹ ਤੇ ਹੁਣ ਇਹ ਵੀ ਆਪਣੇ ਵਾਲਾ ਹਿਸਾਬ ਕਿਤਾਬ ਹੀ ਹੈ ਵੀ ਇਹ ਜੋ ਗੱਲ ਨੇ ਕਹਿਣੀ ਹੈ ਤੇ ਕਹਿ ਕੇ ਛੱਡਣੀ ਹੈ। ਤੇ ਚਲੋ ਮੈਂ ਹੁਣ ਕਮੈਂਟ ਤੁਹਾਡਾ ਪੜ੍ਹਨਾ ਹੀ ਨਹੀਂ, ਜੇ ਤੁਸੀਂ ਇਸ ਤਰ੍ਹਾਂ ਕਾਪੀ ਕਰੋਗੇ ਵਾਰ-ਵਾਰ ਤੇ ਮੈਂ ਕਮੈਂਟ ਤੁਹਾਡਾ ਨਹੀਂ ਪੜ੍ਹਨਾ। ਮੈਂ ਅਗਲੀ ਖਬਰ ਵੱਲ ਚੱਲਦਾ, ਬਾਕੀ ਦੋਸਤਾਂ ਦਾ ਸਵਾਗਤ ਕਰਦੇ ਹਾਂ ਸਾਰਿਆਂ ਦਾ। ਮਿੰਟੂ ਜੀ, ਕੱਲ੍ਹ ਇੱਕ ਖਬਰ ਕੀਤੀ ਸੀ ਆਪਾਂ ਰਮਨ ਅਰੋੜਾ ਵਾਲੀ, ਇਹ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਤੇ ਉਹਦੇ 'ਚ ਕਾਫੀ ਗੱਲਾਂ ਤੁਸੀਂ ਦੱਸੀਆਂ ਵੀ ਸੀ ਵੀ ਕੀ ਕੁਛ ਕਾਰਨ ਹੋ ਸਕਦੇ।